ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਪਰਮੇਸ਼ਰ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਨੂੰ ਬਣਾ ਕੇ ਵਿੱਚ ਬੈਠਾ ਹੈ। ਸੋ ਸਾਡੀ ਸੋਚ ਗੰਢਾ ਦਾਨ ਕਰਕੇ ਸੰਢਾ ਮੰਗਦੇ ਹਾਂ। ਢੇਲੀ ਇੱਕ ਟਕਾ ਦਾਨ ਕਰਕੇ, ਢੇਲੀ ਦਾਲ ਕਰਕੇ ਹਵੇਲੀ ਮੰਗਦੇ ਹਾਂ। ਇਹ ਸੋਚ ਨੂੰ ਬਦਲਣਾ ਪਏਗਾ। ਕਿ ਅਮੀਰ ਬੰਦਿਆਂ ਨੂੰ ਆਨੰਦ ਆ ਗਿਆ? ਅਸੀਂ ਕਹਿੰਦੇ ਹਾਂ ਮਾਇਆ ਹੋਏ ਸੁੱਖ ਆਏਗਾ। ਨਹੀਂ, ਵਿਗਿਆਨ ਨੇ, ਸਾਇੰਸ ਨੇ ਬਾਹਰੋਂ ਬਾਹਰ ਨੂੰ ਵੱਡਾ ਕਰਤਾ, ਕੀ ਸੁੱਖ ਮਿਲ ਗਏ? ਉਹਨਾਂ ਵੀ ਖੋਜ ਕੀਤੀ। ਸੋ ਭਗਤਾਂ ਵੀ ਖੋਜ ਕੀਤੀ, ਕਿੱਥੋਂ ਤੱਕ ਪਹੁੰਚੇ? ਪਰਮੇਸ਼ਰ ਤੱਕ, ਭਗਵਾਨ ਤੱਕ। ਠੀਕ ਹੈ, ਜੇ ਇੱਕ ਕੋਲ ਤਾਕਤ ਆ ਜੇ, ਕਹਿੰਦੇ ਇੱਕ ਸੁਪਰ ਪਾਵਰ ਚਾਹੀਦੀ ਹੈ, ਸੁਪਰੀਮ ਕੋਰਟ ਚਾਹੀਦਾ ਹੈ। ਨਹੀਂ, ਉਹਦੇ ਉੱਪਰ ਵੀ ਡੰਡਾ ਚਾਹੀਦਾ ਹੈ ਧਰਮ ਦਾ, ਜੇ ਉਹਨਾਂ ਨੂੰ ਨੱਥ ਪਾਏ। ਸੋ ਇਹ ਇਹ ਬਲੀ ਦਾ ਬੱਕਰਾ ਬਣੇ ਹੋਏ ਆ। ਅੱਛਾ, ਇੱਕ ਇੱਕ ਮਿੰਟ ਸਕਿੰਟ ਕਰਕੇ ਜ਼ਿੰਦਗੀ ਚੋਂ ਘਟ ਰਿਹਾ ਹੈ। ਸਭ ਕੁਛ ਘਟੰਤ ਹੈ ਜੋ ਅੱਖਾਂ ਨਾਲ ਵੇਖ ਰਹੇ ਹਾਂ। ਸੋ ਗੁਰਬਾਣੀ ਚੌਥੇ ਪਦ ਦਾ ਗਿਆਨ ਬਖਸ਼ਦੀ ਹੈ। ਰਜੋ ਤਮੋ ਸਤੋ ਇਹ ਛੱਡ ਕੇ ਉੱਪਰ ਚੌਥੀ ਪੰਡ ਚੱਕਣੀ ਪਏਗੀ, ਆਗਿਆ ਚੱਕਰ ਖੁੱਲ੍ਹਣਾ ਪਏਗਾ। ਸੋ ਕਿਸੇ ਨੂੰ ਚੈੱਕ ਕਰ ਕਿੰਨਾ ਬੁਖਾਰ ਹੈ। ਨਾ ਫਰਜ਼ੀ ਰੱਖਣ ਨਾਲ ਨਹੀਂ ਸੰਤੋਖ ਸਿੰਘ ਗੱਲ ਬਣਨੀ। ਅੰਦਰ ਸਾਡੇ ਤ੍ਰਿਸ਼ਨਾ ਦੀ ਅੱਗ ਹੈ। ਸੋ ਇਹ ਲੋਭ ਛੱਡਣਾ ਪਏਗਾ। ਇਹ ਕਾਮ ਇਹ ਹੰਕਾਰ ਤਿਆਗਣਾ ਪਏਗਾ। ਸੋ ਕੁਛ ਛੱਡਣ ਨੂੰ ਅਸੀਂ ਤਿਆਰ ਨਹੀਂ, ਨਹੀਂ ਬਾਜੀ ਜਿੱਤੀ ਜਾਣੀ। ਇਹ ਧਰਮ ਦਾ, ਸੋ ਧਰਮੀ ਬੰਦਾ ਜ਼ੁਲਮ ਨਹੀਂ ਕਰਦਾ। ਨੇਕ ਬੰਦੇ ਚਾਹੀਦੇ ਹਨ। ਨਿਰੰਕਾਰੀ ਦੁਨੀਆ ਕਿਹੜੀ ਹੈ? ਜੋ ਧਰਮੀ ਹੈ। ਸੰਸਾਰ ਅਸੀਂ ਮਾਇਆ 'ਚ ਖੁੱਭ ਕੇ ਰਹਿ ਗਏ। ਨੈਤਿਕ ਸਿੱਖਿਆ ਕਿਤੇ ਵੀ ਨਹੀਂ ਦਿੱਤੀ ਜਾਂਦੀ, ਨਾ ਯੂਨੀਵਰਸਿਟੀ 'ਚ ਪੜ੍ਹਾਈ ਜਾਂਦੀ, ਨਾ ਕਾਲਜਾਂ 'ਚ। ਠੀਕ ਹੈ, ਜੇ ਧਰਮ ਦਾ ਪ੍ਰਚਾਰ ਹੁੰਦਾ ਹੈ, ਉਹ ਵੀ ਨਕਲੀ ਹੈ। ਸੋ ਅੱਜ ਦੁਰਮਤ ਦਾ ਬੋਲ ਬਾਲਾ ਹੈ, ਗੁਰਬਾਣੀ ਦੇ ਗਲਤ ਅਰਥ ਕੀਤੇ ਜਾਂਦੇ ਹਨ, ਇਹੀ ਬੇਅਦਬੀ ਹੈ। ਸੋ ਸਾਰੇ ਪਾਸੇ ਮਾਇਆ ਦਾ ਬੋਲ ਬਾਲਾ ਹੈ। ਨੈਤਿਕ ਚਾਹੀਦੀ ਹੈ। ਮਨ ਨੂੰ ਸਾਰੇ ਜਾਣਦੇ ਹਨ, ਬੁਰਾ ਕੀ ਹੈ, ਅੱਛਾ ਕੀ ਹੈ, ਗਲਤ ਕੀ ਹੈ, ਠੀਕ ਕੀ ਹੈ, ਨਰਕ ਕੀ ਹੈ, ਸੁਰਗ ਕੀ ਹੈ। ਆਖਰੀ ਜਦੋਂ ਸੰਸਾਰ ਤੋਂ ਗਏ, ਫਿਰ ਪਤਾ ਲੱਗਣਾ ਹੈ ਵੀ ਅਸੀਂ ਕੀ ਖੱਟਿਆ ਵਟਿਆ, ਬਾਜੀ ਹਾਰ ਕੇ ਗਏ। ਇਹ ਰੂਪ ਰੰਗ ਕੀ ਹੈ? ਸੋ ਇਹ ਚੀਨੀ ਚ ਚੀਨੀ ਚ ਕੀ ਹੈ? ਮਿੱਠਾ ਹੈ। ਅੱਖਾਂ ਵੇਖ ਲੈਣਗੀਆਂ? ਨਹੀਂ, ਇਹ ਚੱਖਿਆਂ ਹੀ ਪਤਾ ਲੱਗੇਗਾ। ਦਰਸ਼ਨ ਕਰਨੇ ਪੈਣਗੇ। ਆਕਾਸ਼ ਦੇ ਦਰਸ਼ਨ ਹੋ ਜਾਣਗੇ? ਨਹੀਂ। ਹਵਾ ਦੇ ਦਰਸ਼ਨ? ਨਹੀਂ। ਇਹ ਮਹਿਸੂਸ ਕਰ ਸਕਦੇ ਹਾਂ, ਅਨੁਭਵ ਕਰ ਸਕਦੇ ਹਾਂ। ਪਾਣੀ ਦਾ ਇਹਦਾ ਰੂਪ ਹੈ, ਰੂਪ ਹੈ ਵੀ ਰੂਪ ਨਹੀਂ। ਜਿਹੜਾ ਬਰਤਨ ਬਣਾਉਣਾ ਹੈ, ਉਹੀ ਇਹਨੇ ਰੂਪ ਧਾਰ ਲੈਣਾ ਹੈ। ਸੋ ਆਖਰੀ ਔਰ ਪਹਿਲਾ ਜੀਵਨ ਮਿਲਿਆ ਹੈ, ਇਹ ਇੱਕ ਇੱਕ ਕਦਮ ਧਰਨਾ ਪਏਗਾ। ਸਾਰਾ ਮਨ ਦਾ ਖੇਲ ਹੈ। ਇਹ ਮਿਸਯੂਜ ਹੋ ਰਿਹਾ।
ਇਹ ਸੁੱਖ ਚੈਨ, ਸੁੱਖ ਸ਼ਾਂਤੀ ਜੇ ਖੋਜ ਕਰਾਂਗੇ, ਲੱਭਾਂਗੇ, ਲੱਭ ਜਾਏਗੀ। ਅਮੀਰ ਬੰਦੇ ਫਿਰ ਹੁਣ ਅਸੀਂ ਜਾਨਵਰ ਪਾਲਣ ਲੱਗ ਪਏ, ਸੋ ਖਪੇ ਉੱਥੇ ਹੁੰਦੇ ਹਾਂ ਜਦੋਂ ਸਾਡੇ ਕਹਿਣ ਨਾਲ ਇਹ ਕੁੱਕਰ ਵੀ, ਕੁੱਤਾ ਵੀ ਪੂਛਲ ਨਹੀਂ ਹਿਲਾਉਂਦਾ, ਫਿਰ ਦੁਖੀ ਹੁੰਦੇ ਹਾਂ। ਇੱਕ ਸੁਪਰ ਪਾਵਰ ਚਾਹੀਦੀ ਹੈ। ਜੇ ਇੱਕ ਕੋਲ ਆ ਗਈ, ਉਹ ਤਾਂ ਫਿਰ ਸ਼ੈਤਾਨ ਬਣ ਜਾਏਗਾ। ਸੋ ਅਸੀਂ ਤਾਂ ਆਨੇ ਹਾਂ ਸਾਡੇ ਆਖੇ ਲੱਗੇ ਕੋਈ, ਅਸੀਂ ਆਪਣੀ ਮਨ ਦੀ ਮਰਜ਼ੀ ਕਰਨਾ ਚਾਹੁੰਦੇ ਹਾਂ। ਨਹੀਂ, ਬਿਨ ਪਾਣੀ ਤੋਂ ਡੁੱਬ ਜਾਂਗੇ। ਇਹ ਵਰਤਾਵਾ ਗਲਤ ਹੋ ਗਿਆ, ਆਪਣਿਆਂ ਨੂੰ ਵਰਤਾ ਰਿਹਾ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਜੇ ਵਰਤਾਵਾ ਹੀ ਗਲਤ ਹੈ, ਉਹ ਮਾਲਕ ਬਣ ਗਿਆ। ਅਸੀਂ ਕੁਰਸੀ ਤੇ ਬਹਿ ਗਏ, ਡੀਸੀ ਦੀ ਕੁਰਸੀ ਤੇ, ਹੋਰ ਮੁੱਖ ਮੰਤਰੀ, ਹੋਰ ਵੱਡੀਆਂ ਕੁਰਸੀਆਂ ਤੇ ਨਹੀਂ। ਸੋ ਆਪਣੇ ਫਰਜ਼ ਸਮਝਣੇ ਪੈਣਗੇ, ਜ਼ਿੰਮੇਵਾਰੀ ਸਮਝਣੀ ਪਏਗੀ। ਸੋ ਇਹ ਨੈਤਿਕਤਾ ਸਮਝਣੀ ਪਏਗੀ, ਧਰਮ ਸਮਝਣਾ ਪਏਗਾ। ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ, ਕਾਨੂੰਨ ਸਾਡੇ ਠੀਕ ਹਨ। ਸੋ ਇਹ ਰੂਪ ਜੋ ਦਰਸ਼ਨ ਕਰ ਰਹੇ ਹਾਂ ਹਰੀ ਦੇ, ਇਹ ਹਰੀ ਦਾ ਰੂਪ ਹੈ, ਹਰੀ ਨਹੀਂ। ਸੋ ਚੀਨੀ ਦੇ ਦਰਸ਼ਨ ਹੋ ਰਹੇ ਹਨ, ਫਿਰ ਮਿੱਠੇ ਦਾ ਕਿਵੇਂ ਪਤਾ ਲੱਗੇਗਾ? ਨਹੀਂ। ਇਹ ਹਵਾ ਦੇ ਦਰਸ਼ਨ ਹੋ ਰਹੇ ਨੇ, ਰੂਪ ਦਿਸ ਰਿਹਾ ਨਹੀਂ, ਪਾਣੀ ਦਾ ਨਹੀਂ। ਸੋ ਇਦਾਂ ਹੀ ਹਰੀ ਦੀ ਮੂਰਤ ਸੀ ਅਸੀਂ। ਸੋ ਵਿੱਚ ਹੀ ਹਰੀ ਆਇਆ ਹੋਇਆ ਹੈ, ਉਹਦੇ ਕਰਕੇ ਕਦਰ ਹੈ। ਅਸੀਂ ਬੁੱਤ ਬਣਾਤੇ, ਮੂਰਤਾਂ ਬਣਾਤੀਆਂ ਨਕਲੀ, ਨਹੀਂ। ਸੋ ਆਖਰ ਸੱਚ ਦੀ ਜਿੱਤ ਹੋਏਗੀ, ਸੱਚ ਸਾਰਿਆਂ ਦਾ ਖਸਮ ਹੈ। ਇਹ ਨਿਰੰਕਾਰੀ ਸੋਚ ਬਣਾਉਣੀ ਪਏਗੀ, ਆਗਿਆ ਚੱਕਰ ਖੁੱਲ੍ਹਣਾ ਪਏਗਾ, ਦਿਵ ਦ੍ਰਿਸ਼ਟੀ ਖੋਲ੍ਹਣੀ ਪਏਗੀ। ਤੀਜੀ ਅੱਖ ਵੇਖ ਸਕਦੀ ਹੈ, ਅੰਦਰ ਇੱਕ ਸੂਖਮ ਸਰੀਰ ਹੈ, ਉਹਦੇ ਕੰਨ ਵੀ ਹਨ, ਅੱਖਾਂ ਵੀ ਹਨ, ਸਭ ਕੁਛ ਹੈ। ਤੇ ਆਂਡੇ ਦੇ ਭਰਮ ਚ ਹਾਂ, ਆਂਡੇ 'ਚ ਹੀ ਹੈ ਚੁੰਝ, ਅੱਖਾਂ, ਖੰਭ, ਉਹਦੇ ਪੈਰ, ਸਾਰਾ ਕੁਛ ਪਰਮੇਸ਼ਰ ਨੇ ਜੁਗਤ ਭੁਗਤ ਮੁਕਤ ਬਣਾਇਆ ਹੋਇਆ ਹੈ। ਗੁਰੂ ਨੇ ਵੀ ਪਰਮੇਸ਼ਰ ਤੋਂ ਲਿਆ ਹੈ। ਹੱਸਦਿਆਂ, ਖੇਡਦਿਆਂ, ਪੈਂਦਿਆਂ, ਖਾਂਦਿਆਂ, ਪੀਂਦਿਆਂ ਵਿੱਚੇ ਮੁਕਤੀ, ਜੁਗਤ ਮੁਕਤ ਭੁਗਤ ਸਭ ਕੁਛ ਗੁਰੂ ਹੈ ਕੋਲ ਹੈ। ਜਿਉਂਦੇ ਜੀ ਮੁਕਤ ਹੋਣਾ ਹੈ।
ਕੀ ਪ੍ਰਾਪਤ ਕਰਨਾ ਹੈ, ਦੇਹੀ ਚੋਂ ਹੀ ਮਿਲੇਗਾ। ਤਿਉ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਬਾਹਰੋਂ ਘਰ ਨੂੰ ਆਉਣਾ ਹੈ, ਪਰਦੇਸੀ ਜਿੰਦ ਹੈ। ਇਹ ਹੋਂਦ ਨੂੰ ਸਮਝਣਾ ਪਏਗਾ। ਇਹ ਅੰਦਰ ਹੀ ਹੈ ਸਾਰੇ ਭੰਡਾਰੇ ਜੀ। ਇੱਕੋ ਹੈ ਭਾਈ, ਇੱਕੋ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸਾਂਝਾ ਉਪਦੇਸ਼ ਕਰ ਰਹੇ ਹਨ। ਸਾਰਿਆਂ ਦੇ ਸਾਂਝੇ ਗੁਰੂ ਹਨ। ਖੱਤਰੀ, ਬ੍ਰਾਹਮਣ, ਸੂਦ, ਵੈਸ ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਅਮੀਰ ਬੰਦਾ ਨਹੀਂ ਆਂਦੇ ਪੀਸ ਆਫ ਮਾਈਂਡ ਨਹੀਂ, ਸੁੱਖ ਸ਼ਾਂਤੀ ਨਹੀਂ ਆਈ। ਸੋ ਇਹ ਗੁਰਬਾਣੀ ਨਿਰੰਕਾਰ ਦੀ ਗੱਲ ਕਰਦੀ ਹੈ, ਜਿੱਥੋਂ ਆਈ ਹੈ ਉੱਥੇ ਲੈ ਜਾਂਦੀ ਹੈ। ਇਹ ਧੁਰ ਤੋਂ ਆਈ ਹੈ, ਧੁਨੀ ਤੋਂ। ਇੱਥੇ ਹੀ ਹੈ ਸਾਰੇ ਭੰਡਾਰੇ, ਅੰਮ੍ਰਿਤ ਵੀ ਇੱਥੇ ਹੀ ਹੈ ਜੀ। ਵਿਸ਼ ਕੀ ਹੈ? ਜੋ ਅਸੀਂ ਗੁਰਬਾਣੀ ਦੇ ਗਲਤ ਅਰਥ ਕਰਦੇ ਹਾਂ, ਇਹ ਵਿਸ਼ ਹੈ, ਜ਼ਹਿਰ ਹੈ। ਅੰਮ੍ਰਿਤ ਕੀ ਹੈ? ਜਿਹੜਾ ਸੱਚਾ ਰਸਤਾ ਦੱਸਦੇ ਹਾਂ। ਜੇ ਅਮਰ ਹੋਣਾ ਹੈ ਤੂੰ, ਫਿਰ ਤੂੰ ਗੁਰਬਾਣੀ ਦਾ ਲੜ ਧਰਮ ਦਾ ਫੜਨਾ ਪਏਗਾ। ਸਾਰਿਆਂ ਦਾ, ਸਾਡਿਆਂ ਮਨੁੱਖਾਂ ਦਾ, ਸਾਰਿਆਂ ਦਾ ਇੱਕੋ ਹੀ ਧਰਮ ਹੈ ਜੀ। ਪੰਥ ਅੱਡੋ ਅੱਡ ਹੋ ਸਕਦੇ ਹਨ। ਸੋ ਇਹ ਮੇਰ ਤੇਰ ਛੱਡ ਕੇ, ਮਾਣ ਅਪਮਾਨ ਛੱਡ ਕੇ, ਹੰਕਾਰ ਛੱਡ ਕੇ, ਵਿਵਰਜਿਤ ਖੰਡੇ ਧਾਰ ਹੈ ਸੱਚ ਦਾ ਰਸਤਾ ਜੀ। ਸੱਚ ਬੋਲੇਗਾ ਸਸਪੈਂਡ ਹੋਏਗਾ, ਘਰ ਨੂੰ ਟੋਰਨਗੇ। ਇੱਕ ਲੋੜ ਹੈ, ਇੱਕ ਭੁੱਖ ਹੈ। ਸੋ ਲੋੜ ਤਾਂ ਭਗਤਾਂ ਨੇ ਜਿਹੜੇ ਭੰਡਾਰੇ ਹਨ ਸਾਡੇ ਕੋਲ, ਉਹ ਵੰਡੀਏ। ਸੋ ਵਿਰਲੇ ਵਿਰਲੇ ਹਨ ਜੋ ਆਪਣੇ ਘਰ ਨੂੰ ਅੱਗ ਲਾਉਂਦੇ ਹਨ, ਸੋ ਲੋਕਾਂ ਦੇ ਘਰ ਵਸਾਉਂਦੇ ਹਨ। ਭਗਤਾਂ ਦੀ ਚਾਲ ਨਿਰਾਲੀ ਹੈ। ਸੋ ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ ਜੀ। ਜਦੋਂ ਤੇਰੇ ਅੰਦਰ ਅੱਗ ਹੋਏਗੀ, ਅੰਦਰ ਤੇਰਾ ਸ਼ੌਂਕ ਹੋਏਗਾ, ਉਦਮ ਕਰ, ਉਦਮ ਅੱਗੇ ਲక్ష్ਮੀ ਹੈ। ਠੀਕ ਹੈ, ਇੱਕ ਲੋੜ ਹੈ, ਇੱਕ ਭੁੱਖ ਹੈ। ਭੁੱਖ ਜ਼ਿਆਦੀ ਨਹੀਂ ਵਧਾਈ ਦੀ। ਤ੍ਰਿਸ਼ਨਾ ਵਿਰਲੇ ਕੀ ਬੁਝੀ ਹੈ। ਧਰਮੀ ਬਣਨਾ ਪਏਗਾ। ਧਰਮੀ ਬੰਦਾ ਕਿਸੇ ਤੇ ਜ਼ੁਲਮ ਨਹੀਂ ਕਰਦਾ ਜੀ। ਧਰਮ ਨਾਲ ਧਰਮ ਜ਼ੁਲਮ ਕਰਦਾ ਹੈ ਜੀ। ਸ਼ੈਤਾਨ ਦੇ ਹੱਥ ਤਾਕਤ ਆ ਗਈਆਂ ਨਹੀਂ। ਹੁਣ ਕਹਿੰਦਾ ਜੀ ਆਕਾਸ਼ 'ਚ ਮੈਂ ਬੰਬ ਲੈ ਗਿਆ, ਜਿਹਦੇ ਦੇਸ਼ ਤੇ ਛੱਡਾਂਗਾ ਉੱਥੋਂ ਦੇ ਜਾਨਵਰ ਪਸ਼ੂ ਸਭ ਤਬਾਹ ਹੋ ਜਾਣਗੇ, ਇਮਾਰਤਾਂ ਹੀ ਰਹਿਣਗੀਆਂ। ਅੱਛਾ, ਕਰੀ ਜਾ ਖੋਜ, ਬਚਨ ਬਚਾਅ ਤੱਕ ਅਸੀਂ। ਸੋ ਕਿੱਥੋਂ ਤੱਕ ਸਾਇੰਸ ਨੇ, ਵਿਗਿਆਨ ਨੇ ਖੋਜ ਕੀਤੀ? ਪਰਮਾਣੂ ਬੰਬ ਤੱਕ। ਬਾਹਰ ਵੱਡਾ ਕਰ ਲਿਆ, ਨਹੀਂ, ਅੰਦਰ ਵੱਡਾ ਕਰਨਾ ਪਏਗਾ। ਅੰਦਰ ਕਮਜ਼ੋਰ ਹੈ ਜੀ, ਅੰਦਰ ਹੀ ਤਾਕਤਾਂ ਹਨ ਸਾਰੀਆਂ। ਅੰਦਰੋਂ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਸੋ ਦਾਸ ਨੂੰ ਸਾਰੀ ਸਿੱਖਿਆ ਦਾਸ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।